ਲੋਕੋ ਜਿਹੜੀ ਇਹ ਸਰਕਾਰ ਬਣੀ ਹੈ ਇਹ ਸਰਕਾਰ ਬਣੀ ਲੋਕਾਂ ਨਾਲ ਝੂਠ ਮਾਰ ਕੇ ਸਰਕਾਰ ਬਣ ਗਈ ਅੱਜ ਇਹਨਾਂ ਕੋਲ 20 ਮਹੀਨੇ ਵਿੱਚ ਮਾਇਨੀ ਪਾਲਿਸੀ ਕੋਈ ਨਹੀਂ ਬਣੀ ਤੇ ਇੱਕ ਵਾਰ ਜ਼ਰੂਰ ਹੋਈ ਹੈ 20 ਮਹੀਨੇ ਚ ਤਿੰਨ ਮੰਤਰੀ ਜ਼ੂਰ ਹੋਣਾ ਬਲਦਤੇ ਆ ਤੇ ਮੰਤਰੀਆਂ ਨੂੰ ਕੋਈ ਸਮਝ ਨਹੀਂ ਆ ਰਹੀ ਮੈਂ ਉਹਨਾਂ ਪੁੱਛਾਂ ਚਾਹੁੰਦਾ ਵੀ ਇਹ ਕਹਿੰਦੇ ਆ ਵੀ ਬਿਲਕੁਲ ਜਿਹੜੀ ਇਲੈਗਲ ਮਾਈਨਿੰਗ ਉਹ ਬੰਨ ਕੀਤੀ ਜਾਏਗੀ ਤੇ ਮੈਂ ਉਹਨੂੰ ਕਹਿੰਦਾ ਵੀ ਤੁਸੀਂ ਪਾਲਿਸੀ ਕੋਈ ਨਹੀਂ ਬਣਾਈ ਜਿੱਥੇ ਤੁਸੀਂ ਕਹਿੰਦੇ ਹੋ ਵੀ ਲੀਗਲ ਮਾਈਨਿੰਗ ਚੱਲ ਰਹੀ ਹੈ ਉਹ ਜਗ੍ਹਾ ਦੇ ਦਸਤਿਆਂ ਭਰਾ ਕਿਹੜੀ ਹੈ ਤੁਹਾਡੇ ਕੋਲ ਲੀਗਲ ਮਾਈਨਿੰਗ ਤੇ ਜੇ ਕੋਈ ਕ੍ਰੈਸ਼ਰ ਵਾਲੇ ਕ੍ਰੈਸ਼ਰ ਲਾਇਆ ਹੈ ਤੇ ਉਹਨੇ ਭਰਾ ਸਾਰੀਆਂ ਡਿਪਾਰਟਮੈਂਟ ਤੋਂ 15 ਐਨਓਸੀ ਲੈ ਕੇ ਫਿਰ ਕ੍ਰੈਸ਼ਰ ਲਾਇਆ ਤੇ ਜੇ ਤੁਹਾਡੇ ਕੋਲ ਮਾਈਨਿੰਗ ਨਹੀਂ ਸੀ ਤੇ ਤੁਸੀਂ ਕ੍ਰੈਸ਼ਰ ਕਿਉਂ ਉਹਨਾਂ ਨੂੰ ਐਨਓਸੀ ਦੇਤੀਆਂ ਮੈਂ ਇਹਨੂੰ ਪੁੱਛਣਾ ਚਾਹਦਾ ਭਗਵੰਤ ਜੀ ਮਾੜਲੇ بڑے بڑے ਵੱਡੇ ਪੋਸਟ ਲਾਏ 500 ਸੈਕੜਾ ਰੇਤਾ ਅੱਜ ਰੇਤਾ ਜਿਹੜਾ ਤੂੰ 5000 6000 ਨੂੰ ਸੈਕੜਾ ਮਿਲਦਾ ਪਿਆ ਮੈਂ ਅੱਜ ਹੁਣੇ ਇੱਕ ਬਿੱਲ ਫੜਿਆ ਜਿਹਦੇ ਵਿੱਚ 800 ਰੁਪਏ ਬਜਲੀ ਉਹ ਬਿੱਲ ਕੱਟਿਆ ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਕੀੜੀ ਏਡੇ ਦੇ ਵਿੱਚ ਮੈਂ ਡੈਂਪ ਲਾ ਲੈਣਾ ਤੁਸੀਂ 800 ਰੁਪਏ ਦਾ ਬਿੱਲ ਕੱਟਿਆ ਤੇ ਤੁਸੀਂ ਮੈਨੂੰ 1500 ਰੁਪਏ ਦਾ ਦੇ ਦਿਓ ਮੈਂ ਬਿਜ਼ਨਸਮੈਨ ਆਦਮੀ ਸੀ ਪਹਿਲੇ ਵੀ ਕੀ ਗੱਲ ਆਈ ਨਹੀਂ ਦੀ ਵੀ ਕੀਤੀ ਬਿਲਕੁਲ ਇਮਾਨਦਾਰੀ ਕੀਤੀ ਕੋਈ ਬੰਦਾ ਮੇਰੇ ਤੇ ਉਂਗਲ ਖੜੀ ਨਹੀਂ ਕਰ ਸਕਦਾ ਲੇਕਰ 1500 ਰੁਪਏ ਮਾਲ ਲੈਣ ਨੂੰ ਮੈਂ ਤਿਆਰ ਹਾਂ ਜਿੰਨਾ ਮਰਜੀ ਮੈਨੂੰ ਮਾਲ ਦੇ ਦਿਓ ਮੈਂ 1500 ਲੈ ਕੇ ਮੈਂ 1700 ਰੁਪਏ ਵੇਚ ਦਿਆਂਗਾ ਕਿਉਂਕਿ ਮੇਰਾ ਵੀ ਪੈਸੇ ਖਰਚ ਜਾਂਦਾ ਮੈਂ ਵੀ ਉਹਨੂੰ ਵੇਚਣਾ ਮੈਂ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਬੋਲਿਆ ਕਰਨਾ ਮੈਂ ਦੇ ਖਾਕੀ ਵਰਦੀ ਵਾਲੇ ਇਹਦੇ ਵੀ ਖਿਲਾਫ ਬੋਲਦਾ ਪਿਆ ਜੇ ਕੋਈ ਕਿਸੇ ਗਰੀਬ ਦਾ ਕ੍ਰੈਸ਼ੇ ਚੱਲਦਾ ਹੈ ਉਸਲੇ ਮਿੰਟੋਂ ਮਿੰਟ ਪੁਲਿਸ ਉੱਥੇ ਆ ਜਾਂਦੀ ਹੈ ਜਿੱਥੇ ਇਹਦੇ ਰਿਸ਼ਤੇਦਾਰ ਜਾਂ ਇਹਦੇ ਖਾਸ ਆਦਮੀ ਮਗਰਮਾਸ਼ਾ ਹੁੰਦਾ ਕ੍ਰੈਸ਼ੇ ਚੱ ਉਹਨ ਰੀੜ ਆਦਮੀ ਚੱਲਦਾ ਦੇਮ ਚੱਲਦਾ ਉਹਨੇ ਕੋਈ ਇਹਨ ਨੂੰ ਖੜਖੜਦੀ ਵਾਹ ਨਹੀਂ ਦਿੰਦੀ ਐ ਜਿਹੜੇ ਕ੍ਰੈਸ਼ਰ ਐ ਮੈਂ ਪਠਾਨਕੋਟ ਦੇ ਕਪਤਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜਗੁੰਦਰਪਾਲ ਨੂੰ ਇੱਕ ਦਿਨ ਫੜਿਆ ਜਿਉਂ ਅਵੈਦ ਮਾਈਨਿੰਗ ਕਰਦੇ ਆ ਤੇ ਮੈਂ ਤੇਨੂੰ ਪੁੱਛਾਂ ਤੇ ਕਿਵੇਂ ਗੁਰਪੀਨ ਨੂੰ ਮੰਨਦੇ ਹੋ ਮੈਂ ਤੇ 2 ਮਿੰਟ ਤੋਂ ਕ੍ਰੈਸ਼ ਨੂੰ ਬੰਦ ਕੀਤਾ ਹੋਇਆ ਫਿਰ ਵੀ ਤੁਸੀਂ ਜਿੰਨੇ ਪਰਚੇ ਦਿੱਤੇ ਮੈਂ ਬਿਲਕੁਲ ਪ੍ਰਵਾਨ ਨਹੀਂ ਕਰਦਾ ਜਿੰਨੇ ਜਿਹੜੇ ਦੇ ਦਿਓ ਪਰ ਇਹ ਜਿਹੜੇ ਕ੍ਰੈਸ਼ ਹੋਣ ਬੈ ਇਸ ਲਈ ਮੇਰੇ ਖਿਆਲ ਸੱਤ ਵਜੇ ਗਿਆ ਸੱਤ ਵਜੇ ਗਿਆ ਤੁਹਾਡੇ ਇੱਕ ਡੀਸੀ ਸਾਉ ਨੇ ਸਰਕਲ ਘਟਿਆ ਵੀ 8 ਵਜੇ ਤੋਂ ਪਹਿਲੇ ਕੋਈ ਗੱਡੀ ਖਾਲੀ ਆਣੀ ਚਾਹੀਦੀ ਇਹ ਬਾਈਗਰ ਗੱਡੀ ਆ ਗਈ ਹੈ ਤੇ ਜੇ ਗੱਡੀ ਆਈ ਹੈ ਕ੍ਰੈਸ਼ਰ ਕੋਈ ਚੱਲਦਾ ਨਹੀਂ ਪਿਆ ਤੂੰ ਕਹਿੰਦੇ ਨਹੀਂ ਚੱਲਿਆ ਕੱਲ੍ਹ ਜਾਂ ਤੁਹਾਡੇ ਨਹੀਂ ਚੱਲਿਆ ਤੇ ਫਿਰ ਮੈਂ ਬਿੱਲ ਚੈੱਕ ਕੀਤਾ ਬਿੱਲ ਤੇ ਆ ਗਿਆ ਥੋਨੇ ਕ੍ਰੈਸ਼ਰ ਦਾ ਇਹ ਜਿਹੜੀ ਬਜਰੀ ਆਈ ਹੈ ਕਿ ਪਾਕਿਸਤਾਨ ਵੀ ਲੱਗੇ ਕੋਈ ਪਾਕਿਸਤਾਨ ਦੀ ਬਜਰੀ ਆਈ ਹੈ ਮੈਂ ਇਹਨੂੰ ਪੁੱਛਣਾ ਚਾਹੁੰਦਾ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ ਅਸੀਂ ਤਗੜੇ ਹੋ ਗਏ ਪੈ ਗਏ ਕਾਂਗਰਸ ਪਾਰਟੀ ਵਾਲੇ ਹੁਣ ਮੈਂ ਅੱਜ ਮਾੜਾ ਮੋੜਾ ਕੀਤਾ ਸ਼ਰ ਸ਼ੁਰਕਾ ਬਾਈਬਸ ਆ ਵੀ ਆਣਗੇ ਸਾਡੇ ਪੰਜਾਬ ਦੇ ਅਫੀਸ਼ੀਅਲ ਲੀਡਰ ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਬੜੇਗ ਜੀ ਵੀ ਆਣਗੇ ਖੈਰਾ ਸਾਹਿਬ ਜੇ ਤਾਂ ਤੁਸੀਂ ਸ਼ੇਲ ਜੋ ਛੱਡ ਦਿਓਗੇ ਉਹ ਵੀ ਆਣਗੇ ਆਪਾਂ ਡਰਨ ਵਾਲੇ ਨਾ ਡਰੇ ਨਾ ਡਰਨ ਵਾਲਿਆ ਡਰਨ ਵਾਲੇ ਜੂਰ ਹੈਗੇ ਅਸੀਂ ਸਾਡੇ ਸਾਰੇ ਜਿੰਨੇ ਵਰਕਰ ਆ ਸਾਡੇ ਭੋਏ ਹਲਕੇ ਦੇ ਸਾਰੇ ਇੱਥੇ ਇਕੱਠੇ ਆ ਅਸੀਂ ਰੋਜ਼ ਵੇਖਦੇ ਆ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਇਤਰੋ ਟਰੱਕ ਜਾ ਰਹੇ ਆ ਭਰ ਭਰ ਕੇ ਜਾ ਰਹੇ ਆ ਕਹਿੰਦੇ ਕਿ ਮਾਈਨਿੰਗ ਨਹੀਂ ਹੋ ਰਹੀ ਮਾਈਨਿੰਗ ਹੋ ਰਹੀ ਹੈ ਤੇ ਟਰੱਕ ਭਰ ਕੇ ਜਾ ਰਹੇ ਆ ਪਹਿਲੇ ਜਦੋਂ ਸਰਕਾਰ ਕਾਂਗਰਸ ਦੀ ਸੀਗੀ ਔਰ 1800 ਨੂੰ 2000 ਨੂੰ ਰੇਤਾ ਸੀ ਅੱਜ 6000 ਨੂੰ ਰੇਤਾ ਹੈ ਆਪਾਂ ਕਿਨੂੰ ਕਹੀਏ ਜੇ ਆਪਾਂ ਇਸ ਗੱਲ ਤੇ ਆਨੇ ਆ ਮੁੱਦੇ ਤੇ ਆਨੇ ਰ ਫੜਕੇ ਸਾਡੇ ਵਿਧਾਇਕ ਨੂੰ ਅੰਦਰ ਦੇ ਦਿੰਦੇ ਆ ਪਿਛਲੇ ਦਿਨੀ ਅੰਦਰ ਦਿੱਤਾ ਪੂਰੇ ਵਿਧਾਇਕ ਨੂੰ ਉਹਨਾਂ ਦਾ ਕਹਿਣਾ ਕਿ ਮੇਰੇ ਕ੍ਰੈਸ਼ਰ ਬੰਦ ਸੀਗੇ ਲੇਕਿਨ ਇਹ ਜਿਹੜੇ ਕਹਦੇ ਆ ਅੱਜ ਕਾਫੀ ਚੱਲ ਰਹੇ ਨੇ ਰੇਤਾ ਵੀ ਇਹਨਾਂ ਦੇ ਕ੍ਰੈਸ਼ਰਾਂ ਤੋਂ ਨਹੀਂ ਆ ਰਹੀ ਜੀ ਬਾਈਰ ਪਾਕਿਸਤਾਨ ਤੋਂ ਆ ਰਹੀ ਹੈ ਜੀ ਇੱਥੇ ਕੋਈ ਹਲਕੇ ਚ ਕੋਈ ਕ੍ਰੈਸ਼ਰ ਨਹੀਂ ਚੱਲ ਰਿਆ ਇਹ ਇਹਦਾ ਕਹਿਣਾ ਆ ਪਰ ਅੱਜ ਹੁਣ ਵੇਖੋ 100 ਗੱਡੀ ਦੀ ਲਾਈਨ ਲੱਗੀ ਇੱਧਰ ਲੱਗੀ ਆ 100 ਗੱਡੀ ਦੀ ਲਾਈਨ ਹੁੰਦੇ ਟੱਕਰ ਨੂੰ ਲੱਗੀ ਆ ਕਿ ਕਿੱਥੋਂ ਹੀ ਕਾਰਵਾਈ ਨਹੀਂ ਹੋ ਰਹੀ ਕੋਈ ਕਾਰਵਾਈ ਦੀ ਕਿੱਥੋਂ ਆ ਰਿਹਾ ਅਸੀਂ ਦੇ ਪੁੱਛਣਾ ਚਾਹਦੇ ਕਿੱਥੋਂ ਆ ਰਿਹਾ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਇਹ ਮੰਗ ਕਰਨਾ ਕਿ ਇਹਨਾਂ ਨੂੰ ਫੜ ਕੇ ਸਾਰਿਆਂ ਨੂੰ ਅੰਦਰ ਦਿੱਤਾ ਜਾਏ ਜਿਹੜੇ ਨਜਾਇਜ਼ ਮਾਈਨਿੰਗ ਕਰ ਰਹੇ ਆ ਉਹਨਾਂ ਨੂੰ ਅੰਦਰ ਦਿੱਤਾ ਜਾਏ ਤੇ ਜਿਹੜੇ ਨਜਾਇਜ਼ ਮਾਈਨਿੰਗ ਨਹੀਂ ਕਰਦੇ ਉਹਨਾਂ ਨੂੰ ਫੜ ਕੇ ਨਾਲ ਅੰਦਰ ਦਿੱਤਾ ਅਸੀਂ ਕਹਿੰਦੇ ਇਨਸਾਫ ਹੋਣਾ ਚਾਹੀਦਾ ਸਮੱਸਿਆ ਜੀ ਇਹ ਨਾਲ ਦਾ ਪੜੇ ਜਿਹੜੇ ਰੋਡ ਚੱਲਦਾ ਹੈਗਾ ਇੰਨਾ ਭੈੜਾ ਰਸਤਾ ਹੈਗਾ ਯਾਰ ਸਾਡੇ ਬੱਚੇ ਸਕੂਲ ਦੇ ਇੰਨੇ ਕਿ ਸਮੱਸਿਆ ਆਏਗੀ ਦੇ ਹੱਥੋਂ ਜ਼ਿਆਦਾ ਇਹ ਤੇ ਚਲੋ ਹੁਣ ਮੈਂ ਨਹੀਂ ਕਿਤੇ ਕਾਰਨ ਵੀ ਨੰਨ ਦਾ ਬੰਦ ਮੈਂ ਨਹੀਂ ਗਿਆ ਤਾਂ ਵੀ ਕ੍ਰੈਸ਼ਰ ਮੇਰੇ ਚਲੇ ਚੱਲਦੇ ਨੇ ਤੋ ਘੱਟ ਵੀ 40 45 ਕ੍ਰੈਸ਼ਰ ਹੋਣੇ ਹੈ ਭਾਈ ਜੀ ਇੱਥੇ ਔਰ ਮੈਂ ਖੁਦ ਪੰਚਾਇਤ ਮੈਂਬਰ ਆ ਜੀ ਕਿਉਂਕਿ ਖੁਦ ਪੰਚਾਇਤ ਮੈਂਬਰ ਆ ਮੈਂ ਮੌਜੂਦਾ ਪੰਚਾਇਤ ਦਾ ਮੈਂ ਮੇਰਾ ਪਿੰਨੇ ਮਗਿਆਲ ਹੈ ਪਰ ਸਰਕਾਰ ਤੇ ਬੰਦ ਹੈਗੇ ਨੇ ਮਾਈਨਿੰਗ ਬੰਦ ਹੈਗੀ ਹੈ ਮੈਂ ਇਹ ਪੁੱਛਣਾ ਸਰਕਾਰ ਕੋਲ ਇਹ ਪੁੱਛਣਾ ਚਾਹਨਾ ਕਿ ਮਾਈਨਿੰਗ ਬੰਦ ਹੈ ਕ੍ਰੈਸ਼ਰ ਕਿੰਨਾ ਚੱਲ ਰਹੇ ਨੇ ਮੈਂ ਇਹ ਪੁੱਛ ਰਿਹਾ ਦੇ ਕਿਸੀ ਨੇ ਇਹ ਇਹ ਤੁਸੀਂ ਸਾਡੇ 6000 ਰੁਪਏ 6000 ਰੁਪਏ ਲਾ ਦੇ ਪਈ ਹੈ ਮੇਰੇ ਭਰਾ ਨੇ ਛੋਟਾ ਜਿਹਾ ਕੰਮ ਲਾਇਆ ਸੀਗਾ ਆਪਾਂ 5500 ਰੁਪਏ ਲੈ ਕੇ ਆਏ ਸੀ ਰੇਤਾ ਹਲ ਪੇ ਆ ਮੇਰੇ ਕੋਲ ਬਿੱਲ ਪੇ ਆ ਜੀ ਪਰ ਸਰਕਾਰ ਤੇ ਕਹਿੰਦੀ ਸਸਤਾ ਰੇਤਾ ਬਾਈ ਦੀ ਦਵਾਵਾਂਗੇ ਸਾਡੀ ਸਰਕਾਰ ਬਣੇਗੀ ਤੇ ਬਾਈ ਜੀ ਰਸਤਾ ਕਿਤੇ ਮਰ ਲਗਾ ਕੁਛ ਪੁੱਛੋ ਤੁਸੀਂ ਜਾ ਕੇ ਕਿੰਨੇ ਕਿੰਨੇ ਦਾ ਦੇ ਰਿਹਾ 4800 ਰੁਪਏ ਹੁਣੇ ਸੈਂਕੜਾ ਰੇਤਾ ਲੈਤਾ ਲੈ ਪਹਿਲੀ ਸਰਕਾਰਾਂ ਸਹੀ ਸੀ ਹੂਨ ਵਾਲੀ ਸਰਕਾਰ ਪਹਿਲੀ ਸਰਕਾਰ ਚੰਗੀ ਸੀ ਮੇਰੀ ਕਾਂਗਰਸ ਸਰਕਾਰ ਇੰਨੀ ਕਿ ਵਧੀਆ ਸੀਗੀ ਹੱਦ ਤੋਂ ਜ਼ਿਆਦਾ ਕੋਈ ਕਮੀ ਨਹੀਂ ਆਉਂਦੀ